ਓਏ ਸ਼ੇਰੋ, ਮੈਨੂੰ ਇੱਥੇ ਜੰਗਲ 'ਚ ਖਾ ਜਾਊਗਾ ਜਾਨਵਰ ਕੋਈ। ਆਹ ਕਿਹੜੀ ਗੋਹਾ ਜਿਹਾ ਸੁੱਟੀ ਜਾਂਦੀ ਆ? ਅੱਜ ਕੋਈ ਆਇਆ ਹੀ ਨਹੀਂ। ਭਾਵੇਂ ਅੱਗੇ ਤਾਂ ਅਖਬਾਰ ਤੇ ਫੋਟੋਆਂ ਫਾਟੋਆਂ ਦੇਖ ਲੈਂਦੇ ਸੀ, ਅੱਜ ਤਾਂ ਅਖਬਾਰ ਵੀ ਨਹੀਂ ਆਇਆ। ਆਹ ਗੋਲੇ ਬਣੇ ਪਏ ਆ, ਕਿਹਦੇ ਨਾਲ ਚੁਗਲੀਆਂ ਕਰਾਂ?
ਹੈਲੋ, ਹਾਂ, ਮੈਂ ਪਿੰਡ ਤਾਂ ਪਹੁੰਚ ਗਿਆ। ਤੇ ਕਿੱਥੋਂ ਪਤਾ ਕਰਾਂ? ਸੱਥ ਚੋਂ? ਚੱਲ ਇੱਕ ਉਹ ਬਾਬਾ ਬੈਠਾ, ਚੱਲ ਮੈਂ ਕਰਦਾ ਪਤਾ ਫਿਰ। ਠੀਕ ਹੈ, ਬਾਬੇ ਕੋਲ ਜਾਣਾ।
ਆ ਕਿਹੜਾ ਹੁੰਦਾ?
ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਸ਼ੇਰਾ।
ਕਿਵੇਂ ਹੋ, ਠੀਕ ਹੋ?
ਠੀਕ ਆ, ਠੀਕ ਆ, ਤੂੰ ਦੱਸ।
ਆਪਣੀ ਨਾ ਇੱਥੇ ਪਿੰਡ ਤੁਹਾਡੇ ਰਿਸ਼ਤੇ ਦੀ ਗੱਲ ਚੱਲਦੀ ਆ ਥੋੜੀ।
ਅੱਛਾ ਸ਼ੇਰਾ।
ਉਹ ਕਿੰਦਰ ਕੇ ਨਹੀਂ?
ਕਿੰਦਰ ਕਿਹੜਾ, ਉਹ ਫੂਲਕਿਆਂ ਦਾ?
ਹਾਂ ਹਾਂ।
ਅੱਛਾ।
ਉਹਨਾਂ ਦਾ ਦੱਸੋ ਕੀ ਉਹਨਾਂ ਦਾ ਕਾਰੋਬਾਰ ਹੈ ਜਾਂ ਕੀ ਮਾਹੌਲ ਹੈ ਉਹਨਾਂ ਦਾ, ਕਿਵੇਂ ਆ ਕਰੈਕਟਰ ਪੱਖੋਂ ਮੁੰਡਾ?
ਉਹ ਜਿਹੜਾ ਇੱਥੇ ਬੈਟ ਬਾਲ ਜੀ ਖੇਡਦਾ ਫਿਰਦਾ ਹੁੰਦਾ?
ਹਾਂ ਹਾਂ।
ਸ਼ੇਰਾ ਦੇਖ, ਆਪਾਂ ਤਾਂ ਇੱਥੇ ਸੱਚ ਬੋਲਣਾ ਬਹਿ ਕੇ, ਨਾ ਤਾਂ ਆਪਾਂ ਕਦੇ ਝੂਠ ਬੋਲਿਆ ਤੇ ਨਾ ਆਪਾਂ ਝੂਠ ਵਾਲੇ ਦੀ ਮਕਾਨ ਜਾਈਦੀ ਆ, ਆਪਾਂ ਤਾਂ ਸੱਚ ਹੀ ਬੋਲੀਦਾ।
ਠੀਕ ਹੈ।
ਠੀਕ ਆ, ਬੰਦੇ ਠੀਕ ਆ, ਬਾਕੀ ਮੈਂ ਤਾਂ ਕਹਿਣਾ ਤੂੰ ਇੱਥੋਂ ਮੁੜ ਜਾ, ਚੰਗਾ ਰਹੇਗਾ।
ਅੱਛਾ।
ਹਾਂ।
ਕਿਉਂ, ਮੈਨੂੰ ਤਾਂ ਐ ਨਾ ਸੋਨੂੰ ਤਾਂ ਵੱਧ ਪਤਾ ਪਿੰਡ ਦੇ ਹੋ।
ਹਾਂ ਹਾਂ, ਤਾਂ ਹੀ ਤੈਨੂੰ ਮੈਂ ਕਹਿਣਾ, ਮੈਂ ਪਿੰਡ ਦਾ, ਮੈਂ ਇੱਥੇ ਸਾਰੇ ਆਉਂਦੇ ਜਾਂਦੇ ਨੂੰ ਦੇਖਦਾ, ਮੈਨੂੰ ਸਾਰਿਆਂ ਦਾ ਪਤਾ ਗਾ।
ਠੀਕ ਹੈ। ਅੱਛਾ।
ਹਾਂ, ਆਪਾਂ ਕਿਸੇ ਬਾਰੇ ਮਾੜਾ ਨਹੀਂ ਕਹਿਣਾ, ਪਰ ਤੂੰ ਚੰਗਾ ਰਹੇਗਾ ਜੇ ਪੁੱਠੇ ਪੈਰੀ ਮੁੜ ਜਾਏਗਾ।
ਅੱਛਾ।
ਹਾਂ।
ਠੀਕ ਹੈ, ਚਲ ਠੀਕ ਹੈ ਬਜ਼ੁਰਗੋ, ਮੈਂ ਤਾਂ ਆਹੀ ਪਤਾ ਕਰਨਾ ਸੀਗਾ, ਮੈਂ ਕਿਹਾ ਪਿੰਡ ਦੇ ਨੂੰ ਪਤਾ ਹੁੰਦਾ ਨਾ ਵੱਧ।
ਠੀਕ ਠੀਕ ਆ, ਠੀਕ ਆ ਸ਼ੇਰਾ, ਹੋਰ ਕੋਈ ਗੱਲਬਾਤ?
ਨਹੀਂ ਨਹੀਂ, ਧੰਨਵਾਦ।
ਕੋਈ ਸੇਵਾ, ਚਾਹ ਪਾਣੀ?
ਬਸ ਜੀ ਬਸ।
ਚੱਲ ਠੀਕ ਆ, ਜਿਉਂਦਾ ਰਹਿ।
ਧੰਨਵਾਦ ਜੀ ਤੁਹਾਡਾ।
ਲੈ ਲੈ ਲੈ, ਬਾਈ ਆ ਕਿੰਦਰ ਦੀਆਂ ਜੜਾਂ ਚ ਹਨਾ। ਪਹਿਲਾਂ ਇਹਨੇ ਫੁੰਡੀ ਦਾ ਰਿਸ਼ਤਾ ਤੜਾਇਆ, ਫਿਰ ਇਹਨੇ ਮੇਰੇ ਰਿਸ਼ਤੇ 'ਚ ਭਾਨੀ ਮਾਰੀ। ਬੜਾ ਹਰਾਮੀ ਬੁੜਾ ਹੈ। ਉਹ ਕਿੰਦਰ ਕਹਿੰਦਾ ਮੇਰਾ ਤਾਇਆ, ਮੇਰਾ ਤਾਇਆ, ਮਰੀ ਜਾਂਦਾ ਹਜੇ ਵੀ ਹਟਦਾ ਨਹੀਂ। ਦੱਸਦਾ ਵਾਂ ਜਾ ਕੇ, ਫੁੰਡੀ ਨਾਲ ਕਰਦਾ ਗੱਲ।
ਆ ਦਿਮਾਗ ਤੇ ਬੋਝ ਪਿਆ ਮੇਰੇ ਤਾਂ ਯਾਰ।
ਕਿਵੇਂ ਓਏ?
ਉਹ ਰਿਸ਼ਤੇ ਜਿਹੇ ਦਾ ਯਾਰ, ਸਿਰੇ ਚੜ ਜੇ ਕਿਸੇ ਪਾਸੋਂ ਯਾਰ।
ਓਏ ਹੋ ਜੂ ਕੋਈ ਨਹੀਂ, ਟੈਨਸ਼ਨ ਕਿਉਂ ਲੈਣਾ ਯਾਰ? ਜਿੱਥੇ ਸਾਰਿਆਂ ਦੇ ਹੋਈ ਜਾਂਦਾ ਤੇਰਾ ਵੀ ਹੋ ਜੂ ਯਾਰ।
ਉਹ ਭਰਾਵਾ, ਮੁੜ ਕੇ ਰਿਸ਼ਤੇਦਾਰ ਨਹੀਂ ਹਟਦੇ ਤਾਨੇ ਮਿਹਣੇ ਮਾਰਨੋਂ।
ਕਿਵੇਂ ਕਿੰਦਰ?
ਠੀਕ ਹੈ ਮਿੰਟੂ।
ਹੋਰ ਬਈ?
ਠੀਕ ਹੈ।
ਕਿਆ ਫੁੰਡੀ?
ਉਹ ਕਿਵੇਂ ਦਮ ਜਿਹਾ ਚੜਾਈ ਬੈਠਾ ਸੁੱਖਾ?
ਓ ਯਾਰ ਕਾਹਨੂੰ ਸੁੱਖਾ, ਤੇਰਾ ਤਾਇਆ ਨਹੀਂ ਮੱਗਰ।
ਕੀ ਹੋ ਗਿਆ ਓਏ?
ਹਾਂ,
ਕੀ ਹੋ ਗਿਆ ਉਹਨੂੰ?
ਓਏ ਉਹਨੂੰ ਕਾਹਨੂੰ ਕੁਛ ਹੋ ਗਿਆ, ਉਹਨੇ ਤੇਰੇ ਵਾਲਾ ਗੁੱਗਾ ਪੂਜਤਾ।
ਅੱਛਾ। ਕਿਉਂ, ਉਹਨੇ ਕੀ ਕਰਤਾ?
ਉਹ ਤੈਨੂੰ ਦੇਖਣ ਵਾਲਾ ਨਹੀਂ ਸੀ ਆਉਣਾ।
ਉਹ ਯਾਰ ਤੂੰ ਤਾਂ ਉਹਦੇ ਵੀ ਲੱਗਦਾ ਰਹਿਣਾ, ਉਹਨੂੰ ਕੋਈ ਬੋਲੀ ਜਾਂਦਾ ਯਾਰ।
ਲੈ ਉਹਦਾ ਇੰਨਾ ਵਧੀਆ।
ਉਹ ਮੇਰੀ ਗੱਲ ਤਾਂ ਸੁਣ ਲਾ ਪਹਿਲਾਂ, ਤੈਨੂੰ ਦੇਖਣ ਵਾਲਾ ਨਹੀਂ ਸੀ ਆਉਣਾ।
ਹੂੰ। ਹਾਂ, ਆਉਣਾ ਸੀ।
ਉਹਨਾਂ ਨੇ ਪੁੱਛ ਲਿਆ ਕਿਤੇ ਸੱਥ 'ਚ ਬੈਠਾ ਸੀ ਉੱਥੇ।
ਅੱਛਾ।
ਕਹਿੰਦੇ ਐਂ ਕਰਕੇ ਕਿੰਦਰ ਅਖੇ ਉਹਨਾਂ ਦਾ ਕਰੈਕਟਰ ਕਿਵੇਂ ਆ, ਕੀ ਗੱਲਬਾਤ ਆ।
ਕਰਤਾ ਕੰਮ।
ਭਾਨੀ ਮਾਰਤੀ ਹੈਂ।
ਹਾਂ, ਕਹਿੰਦਾ ਉਹ ਤਾਂ ਬੰਦੇ ਹੀ ਹੋਰ ਹਿਸਾਬ ਦੇ ਆ, ਉਹ ਤਾਂ ਕਰੈਕਟਰ ਸਹੀ ਨਹੀਂ ਮੁੰਡੇ ਦਾ।
ਉਹ ਯਾਰ ਇਹ ਜਿਹਾ ਤਾਂ ਬੰਦ-
ਯਾਰ ਮੈਂ- ਇਹੋ ਜਿਹਾ ਲੱਗਦਾ ਤਾਂ ਹੈ ਨਹੀਂ ਕਿੰਦਰਾ ਓਏ।
ਲੈ ਲਾ।
ਉਹ ਲੜਾਈ ਤਾਂ ਨਹੀਂ ਆਂਦਾ ਸਾਨੂੰ ਕਿਤੇ ਤੂੰ ਤਾਏ ਦੀ।
ਉਹ ਯਾਰ ਮੈਂ ਤੈਨੂੰ ਝੂਠ ਬੋਲੂੰਗਾ ਯਾਰ? ਪਹਿਲਾਂ ਉਹਨੇ ਇਹਦੇ ਰਿਸ਼ਤੇ 'ਚ ਭਾਨੀ ਮਾਰੀ, ਫਿਰ ਮੇਰੇ ਰਿਸ਼ਤੇ 'ਚ ਭਾਨੀ ਮਾਰੀ, ਹੁਣ ਤੇਰਾ ਤੇਰੇ ਵਾਲਾ ਕਰਤਾ ਕੰਮ ਜਾ।
ਹਾਂ, ਇਹਦੇ ਤਾਂ ਮਾਰੀ ਆ, ਤੇਰੇ ਵੀ ਮਾਰੀ ਆ। ਗੱਲ ਤੇਰੀ ਸਹੀ ਆ, ਜੇ ਤੁਹਾਡੇ ਮਾਰ ਸਕਦਾ ਭਾਨੀ, ਮੇਰੇ ਵੀ ਮਾਰ ਸਕਦਾ ਉਹ।
ਉਹਦਾ ਕੰਮ ਹੀ ਇਹ ਆ, ਉਹਦੇ ਗੱਲ ਨਹੀਂ ਵੱਜਦੀ ਬਈ ਢਿੱਡ 'ਚ।
ਅਗਲਾ ਕਹਿੰਦਾ ਸਿਆਣਾ ਬਾਣਾ ਬੰਦੇ ਨੂੰ ਪੁੱਛ ਲੈਨੇ ਆ ਹਨਾ।
ਹਾਂ, ਤੂੰ ਕਰਦਾ ਸੀ ਮੇਰਾ ਤਾਇਆ ਤਾਂ ਬਾਹਲਾ ਹੋਆ।
ਹੋਰ
ਉਹ ਮੈਨੂੰ ਕੀ ਪਤਾ ਸੀ ਮੇਰੇ ਜੜਾਂ 'ਚ ਹੀ ਬਹਿ ਜਾਊਗਾ।
ਹਾਂ, ਲੈ ਲਾ ਤਾਇਆ,
ਮੇਰੀ ਗੱਲ ਸੁਣੋ ਯਾਰ,
ਤੂੰ ਤਾਂ ਇੰਨਾ ਕਰਦਾ ਸੀ ਉਹਦਾ ਓਏ।
ਮੇਰੀ ਗੱਲ ਸੁਣੋ ਧਿਆਨ ਨਾਲ।
ਹਾਂ
ਆਪਾਂ ਤਾਂ ਮੱਕੂ ਠੱਪ ਦਿੰਨੇ ਆ,
ਉਹਦਾ ਠੱਪਣਾ ਹੀ ਪਊ।
ਤੇ ਮੈਂ ਜੇ ਮੈਂ ਤੁਹਾਨੂੰ ਕਹੂੰਗਾ ਪੌਵੇਂ ਕਰਦੇ ਆ, ਜਿੰਨਾ ਚਿਰ ਇਹ ਪਿੰਡ 'ਚ ਰਹੂ ਉਨਾ ਚਿਰ ਇਹ ਰਿਸ਼ਤੇ ਨਹੀਂ ਹੋਣ ਦਿੰਦਾ ਕਿਸੇ ਦੇ।
ਚੱਲ ਆਪਣੇ ਨਾਲ ਹੋਊਗੀ, ਕਿਸੇ ਦਾ ਹੋਰ ਵੀ ਕਰੂ।
ਉਹ ਤਿੰਨ- ਤਿੰਨਾਂ ਦੇ ਆਪਣੇ ਜੜਾਂ 'ਚ ਬਹਿ ਗਏ ਤੇ ਹੋਰ ਬੈਠੂਗਾ ਇਹ।
ਸਹੀ ਆ।
ਉਦੋਂ ਪਹਿਲਾਂ ਇਹਦਾ ਕੰਮ ਜਿਹਾ ਕਰੀਏ,
ਲਾ ਕੋਈ ਕੋਈ ਸਕੀਮ ਲਾ ਕਿੰਦਰ ਓਏ।
ਮੇਰੀ ਗੱਲ ਸੁਣੋ ਯਾਰ। ਹਾਂ, ਠੀਕ ਹੈ, ਆ ਜਾਓ ਫਿਰ,
ਬਸ ਇਹੀ ਕੰਮ ਕਰਦੇ ਆ।
ਚੱਲੀਏ ਓਏ।
ਤਿਆਰ ਰਹੀਂ, ਤਿਆਰ ਰਹੋ ਫਿਰ ਹੁਣ।
ਆ ਜਾਓ ਫਿਰ।
ਚਲੋ
ਆ ਕਿਹੜੀ ਆ? ਇਹਦਾ ਪਿੰਡ 'ਚ ਨਵੇਂ ਆਏ ਲੱਗਦੇ ਆ।
ਪਤਾ ਨਹੀਂ ਕਿੰਦਰਾ ਹਾਂ ਬੈਠ ਨੂੰ ਦੇਖ ਲਾ।
ਦੇਖ ਲਾ, ਕੱਲੀਆਂ ਭਾਨੀਆਂ ਕੋ ਮਾਰਦਾ ਇਹ, ਹੋਰ ਪੰਗੇ ਬਥੇਰੇ ਲੈਂਦਾ।
ਹਾਂ
ਉਹ ਤਾਇਆ ਉਹਨੂੰ
ਬੜਾ ਠਰਕੀ ਹੈ ਨਾ।
ਬੁਲਾਓ, ਖੜ ਜਾ।
ਬੜਿਆ। ਤਾਇਆ ਆਈ, ਮਾੜਾ ਜਿਹਾ ਕੰਮ ਆਇਆ ਤੇਰੇ ਕੋਲੇ।
ਹਾਂ ਸ਼ੇਰਾ,
ਹੋਰ ਤਾਇਆ ਜੀ?
ਆਜੋ, ਸੁਣਿਓ ਗੱਲ।
ਠੀਕ ਆ ਠੀਕ ਆ ਸ਼ੇਰਾ,
ਉਹ ਤਾਇਆ, ਅਸੀਂ ਤਾਂ ਤੇਰੇ ਕੋਲੇ ਕੰਮ ਆਏ ਸੀਗੇ।
ਦੱਸ ਸ਼ੇਰਾ।
ਅਸੀਂ ਆਖਿਆ ਤਾਇਆ ਸਾਰਾ ਦਿਨ ਪਿੰਡ 'ਚ ਨਿਗਾਹ ਰੱਖਦਾ ਸਾਰੇ ਪਾਸੇ ਹਨਾ, ਬੈਠਾ ਰਹਿੰਦਾ ਵਿਚਾਰਾ, ਕੱਲਾ ਬੰਦਾ ਬੈਠਾ, ਕਈ ਵਾਰ ਦਿਮਾਗ ਬੰਦੇ ਦਾ ਅਪਸੈਟ ਹੋ ਜਾਂਦਾ। ਅਸੀਂ ਜਾਂਦੇ ਸੀ ਫਿਲਮ ਦੇਖਣ, ਅਸੀਂ ਆਖਿਆ ਚੱਲ ਰਾਏ ਕਰੀ ਵੀ ਤਾਏ ਨੂੰ ਵੀ ਨਾਲ ਲੈ ਜਾਈਏ, ਅੱਜ ਤੈਨੂੰ ਫਿਲਮ ਦਿਖਾ ਕੇ ਲਿਆਈਏ।
ਅੱਛਾ ਭਾਈ, ਜਿਹੜੀ ਉਹ ਪਿਚਕਰ ਜੀ ਕਹਿੰਦੇ ਹੁੰਦੇ ਆ।
ਹਾਂ ਹਾਂ, ਉਹੀ।
ਹਾਂ ਉਹੀ।
ਐਕਟਰ ਨਹੀਂ ਬੜੀ ਘੈਂਟ ਆ ਤਾਇਆ ਉਹ ਫਿਲਮ ਚ।
ਅੱਛਾ ਭਾਈ,
ਅੱਛਾ ਯਾਰ,
ਹੋਰ
ਉਹ ਜਿਹੜੀ ਮੂਰੇ ਜੇ ਹੁੰਦੀ ਆ ਸਾਰਿਆਂ ਤੋਂ।
ਹਾਂ ਹਾਂ, ਉਹ ਵੱਡੇ ਸਾਰੇ ਪੜਦੇ ਜੇ ਤੇ
ਅੱਛਾ ਅੱਛਾ।
ਸੱਚੀ ਉਹ ਮਿੰਟੂ,
ਹੋਰ ਬੜੀ ਘੈਂਟ ਆ,
ਹੋਰ ਪੁੱਤ, ਮੇਰੇ ਕੋਲ ਤਾਂ ਯਾਰ ਪੈਸੇ ਹੈ ਨਹੀਂ।
ਓਏ ਪੈਸੇ ਅਸੀਂ ਆਪ ਹੀ ਲਾ ਦਿਆਂਗੇ ਤੇਰੇ।
ਆਪੀ ਲਾ ਲਾਂਗੇ ਤਾਇਆ ਯਾਰ।
ਉਹ ਯਾਰ ਮੈਂ ਆ ਉਮਰ 'ਚ ਕਿੱਥੇ ਜਾਊਂਗਾ, ਨਾ ਤਾਂ ਮੇਰੀ ਨਿਗਾਹ ਗਈ, ਉੱਤੋਂ ਗੋਡੇ ਦੁਖਦੇ, ਤੈਨੂੰ ਪਤਾ ਤਾਂ ਹੈਗਾ।
ਉਹ ਤੈਨੂੰ ਮੂਰੇ ਭਾਵਾਂਗੇ, ਜਮਾ ਮੂਰੇ।
ਉਹ ਚੱਲ ਕੋਈ ਨਾ, ਤਾਏ ਦੀ ਮਰਜ਼ੀ ਹੈ ਯਾਰ। ਫਿਲਮ ਬਾਹਲੀ ਘੈਂਟ, ਆਪਾਂ ਤਾਂ ਐਕਟਰ ਨਹੀਂ ਕਰਕੇ ਜਾਂਦੇ ਵੀ ਐਕਟਰ ਨੇ ਉਹਨਾਂ ਨੇ ਵਧੀਆ ਲੈਤੀ ਹੈਗੀ ਹਨਾ, ਨਾਲੇ ਫਿਲਮ ਦੇਖ ਆਵਾਂਗੇ।
ਆਹੋ,
ਨਾ ਫਿਰ ਸ਼ੇਰੋ, ਪੈਸੇ ਪੂਸੇ ਹੈਗੇ ਆ ਤੁਹਾਡੇ ਕੋਲੇ?
ਨਹੀਂ ਦੇਖਣੀ ਹੋਣੀ ਤਾਂ ਇਹਨੇ,
ਪੈਸੇ ਹੈਗੇ ਸਾਡੇ ਕੋਲੇ,
ਕਰ ਦੋਗੇ ਫਿਰ ਤਾਏ ਦਾ ਇੰਤਜ਼ਾਮ?
ਤੈਨੂੰ ਅਸੀਂ ਆਪੇ ਲੈ ਕੇ ਚੱਲਾਂਗੇ।
ਤੈਨੂੰ ਪੈਸਿਆਂ ਨੂੰ ਕਿਹਾ ਸੀ।
ਉਹ ਯਾਰ ਜਦੋਂ ਤੁਹਾਡੇ ਤਾਏ ਦੀ ਪੈਨਸ਼ਨ ਆ ਗਈ, ਤੁਹਾਨੂੰ ਪੈਸੇ ਮੈਂ ਦੇ ਦੂੰ।
ਉਹ ਤਾਂ ਇੱਥੋਂ ਮੰਗੀ ਨਹੀਂ ਅਸੀਂ, ਤੂੰ
ਹਾਂ
ਉਹ ਸਾਡਾ ਤਾਇਆ, ਤੂੰ
ਫਿਲਮ ਦੇਖਣੀ ਹੈ।
ਜੀ
ਦੱਸ।
ਚੱਲ ਆ ਜਾ
ਪੁੱਤ, ਜੀ ਜਾ ਤਾਂ ਕਰਦਾ ਹੁਣ।
ਐ ਤਾਂ ਆ ਜਾ, ਚੱਲ ਫਿਰ ਤਾਇਆ।
ਚੱਲ ਆ ਚੱਲੀਏ ਤਾਇਆ।
ਚਲੋ, ਗੱਡੀ ਗੁੱਡੀ ਲਿਆਇਆ ਪੁੱਤ?
ਹਾਂ, ਗੱਡੀ ਕਹਾਂ ਖੜੀ ਆ ਆਪਣੀ, ਇੱਥੋਂ ਮੋਟਰਸਾਈਕਲ ਤੇ ਚੱਲਦੇ ਆ।
ਇੱਥੋਂ ਮੋਟਰਸਾਈਕਲ ਤੇ ਚੱਲ ਦਿੰਦਾ।
ਇੱਕ ਮੁੰਡਾ ਹੋਰ ਆ, ਉਹ ਕਹਿੰਦਾ ਗੱਡੀ ਮੇਰੀ ਲੈ ਜਾਂਗੇ ਕਹਿੰਦਾ।
ਯਾਰ ਇਹ ਤੇ ਮੈਥੋਂ ਚੜਿਆ ਨਹੀਂ ਜਾਣਾ, ਤੈਨੂੰ ਪਤਾ ਗੋਡੇ ਦੁਖਦੇ ਆ ਸ਼ੇਰਾ।
ਓਏ ਵਿਚਾਲੇ ਬਾਲਾਂਗੇ ਤੈਨੂੰ, ਕੋਈ
ਕੋਈ ਨਹੀਂ, ਆ ਜਾ।
ਉਹ ਬੈਠ ਤੂੰ, ਆ ਜਾ ਕੋਈ ਨਾ।
ਨਹੀਂ, ਆ ਜਾ।
ਚੱਲ ਚੱਲ। ਉਹ ਸ਼ੇਰਾ, ਤੇਰੇ ਤਾਏ ਦੇ ਹੱਥ ਦਾ ਚੁੰਬਕ ਵਰਗੇ ਆ, ਕਿਉਂ ਡਰਦਾ
ਚੱਲ ਤਾਇਆ ਉੱਤਰ,
ਪੁੱਤ? ਇੱਥੇ ਜਿਹੜੀ ਪਿਚਕਰ ਆ
ਉਰੀ ਤੇ ਦਿਖਾਉਣੀ ਆ ਤੈਨੂੰ ਪਿਚਕਰ, ਆ ਜਾ।
ਆਇਆ ਤਾਂ
ਜੰਗਲ ਆ ਇਹ।
ਤਾਂ ਹੀ ਤਾਂ ਮੈਂ ਕਹਿਣਾ ਪੁੱਤ।
ਹਾਂ, ਕਹਿਣਾ ਹਰ ਇੱਕ ਦੇ ਰਿਸ਼ਤੇ ਤੇ ਭਾਨੀ ਮਾਰਦਾ, ਪਿੰਡ ਦੀ ਵੀ ਨੂੰਹ ਧੀ ਛੱਡਦਾ ਤੂੰ, ਤੁਰੀ ਜਾਂਦੀ ਗੱਲ ਕਰਨ ਲੱਗਣਾ ਸੱਤ 'ਚ ਬਹਿ ਕੇ ਤੜਕੀ।
ਨਾ ਸ਼ੇਰਾ, ਸੁੱਕੀ ਲੱਕੜਾਂ ਮੇਰੇ ਹੱਥ 'ਚ।
ਹਾਂ, ਸੁੱਕੀ ਆ ਨਾਲੇ ਗਿੱਲੀ ਆ, ਇੱਧਰ ਲੰਘ ਜਾ,
ਏਸੀ ਲੱਕੜ ਨਾਲ ਹੀ ਫੈਂਟਾਂਗੇ ਤਾਇਆ, ਇੱਧਰ ਚੱਲ
ਉਹ
ਇੱਥੇ ਕੋਈ ਸਾਈਡ ਤੈਨੂੰ
ਪਾ।
ਨਾ ਸ਼ੇਰਾ, ਆਏ ਨਾ ਕਰੋ ਯਾਰ।
ਆਦਰ ਸ਼ੇਰ ਇੱਥੇ ਰਹਿ ਤੂੰ।
ਨਾ ਸ਼ੇਰਾ, ਉਹ ਨਾ ਸ਼ੇਰਾ,
ਤੇਰੇ ਅੱਗੇ ਚੌਰੇ ਨਾ ਹਰ ਇੱਕ ਪਿੰਡ 'ਚ ਹੁੰਦੇ ਆ ਚਾਰ ਪੰਜ, ਨਾ ਤਾਂ ਕਿਸੇ ਦਾ ਰਿਸ਼ਤਾ ਹੋਣ ਦੇਣਾ, ਹਰ ਇੱਕ ਦੇ ਘਰੇ ਤੂੰ ਲੜਾਈ ਪੋਈ, ਸਹੀ ਗੱਲ ਆ ਨਾ?
ਹਰੇਕ ਦੇ ਘਰੇ ਹਰੇਕ ਦੀ ਧੀ ਭੈਣ ਨੂੰ ਮਾੜਾ ਬੋਲ।
ਓਏ ਸ਼ੇਰਾ,
ਟੀਚਰਾਂ ਕਰਦਾ ਤੂੰ ਸਾਡੇ ਉੱਥੇ ਸੱਥ 'ਚ ਬਹਿ ਕੇ।
ਓਏ ਸ਼ੇਰਾ, ਮੈਂ ਤਾਇਆ ਤੁਹਾਡਾ ਸ਼ੇਰਾ, ਮਾਫ ਕਰ ਦੋ।
ਬਣਦਾ ਹੱਥ ਜੇ ਹੁਣ। ਕੋਈ ਨਾ, ਹੁਣ ਜਦੋਂ ਉਹਨਾਂ ਨੇ ਪਹੁੰਚਣਾ ਪਿੰਡ, ਨਾਲੇ ਤਾਂ ਆਪਣੇ ਵਿਆਹ ਹੋ ਜਾਣਗੇ, ਜਿਹੜੇ ਚਾਰ ਪੰਜ ਹੋਰ ਆ ਵਿਚਾਰੇ ਉਹਨਾਂ ਦੇ ਹੋ ਜਾਣਗੇ।
ਕਿਸੇ ਦੀ ਜਨਾਨੀ ਨਹੀਂ ਲੰਘਣ ਦਿੰਦਾ ਤੂੰ। ਹਾਂ, ਇਹਨੂੰ ਰਾਹ ਹੀ ਨਹੀਂ ਲੱਭਣਾ।
ਹੋਰ ਕਿੰਦਰ, ਆਪਣਾ ਘਰ ਤਾਂ ਬਸਣ ਤੋਂ ਪਹਿਲਾਂ ਹੀ ਝਾੜਤਾ ਨੇ ਇਹਨਾਂ
ਓ ਨਾ ਪੁੱਤ, ਮੈਨੂੰ ਛੱਡ ਕੇ ਨਾ ਜਾਇਓ ਸ਼ੇਰੋ।
ਇਹਨਾਂ ਨੂੰ ਹੁ- ਹੁਣ ਪਤਾ ਲੱਗੂ ਇਹਨੂੰ।
ਦਾ। ਹੁਣ ਮਾਰ ਲੈ ਇਹਨੂੰ ਕਹਿ ਭਾਨੀ। ਚਲੋ ਚੱਲੀਏ।
ਸ਼ੇਰੋ, ਮੈਨੂੰ ਛੱਡ ਕੇ ਨਾ ਜਾਓ ਸ਼ੇਰੋ, ਮੈਂ ਤਾਇਆ ਤੁਹਾਡਾ।
ਕਿਵੇਂ ਮਿੰਨਤਾਂ ਕਰਦਾ। ਆਜੋ।
ਚੱਲ ਮੈਂ ਮੋੜਦਾ ਮੋਟਰਾਂ, ਚਲੋ।
ਐਂ ਹੋਊਗੀ ਹੁਣ।
ਓਏ ਸ਼ੇਰੋ, ਮੈਨੂੰ ਇੱਥੇ ਜੰਗਲ 'ਚ ਖਾ ਜਾਊਗਾ ਜਾਨਵਰ ਕੋਈ।
ਖਾ ਜੇ ਖਾ ਜੇ, ਸਾਨੂੰ ਠੇਕਾ ਲਿਆ ਤੇਰਾ, ਸਾਡੇ ਘਰ ਪੱਟ ਤੇ ਪਹਿਲੀ ਤੂੰ।
ਓਏ ਸ਼ੇਰੋ, ਓ ਓ ਸ਼ੇਰੋ, ਨੂੰ ਲੈ ਜਾਓ ਏ।